ਛੱਬੀ ਜਨਵਰੀ ਦਾ ਦਿਨ ਆ ਇੱਕ ਸੌ ਚਾਲੀ ਕਰੋੜ ਲੋਕਾਂ ਦਾ, ਇਹ ਕਿਸੇ ਮਜ਼ਹਬ ਦਾ ਨਹੀਂ, ਧਰਮ ਦਾ ਨਹੀਂ।
ਅੱਜ ਰਵਨੀਤ ਸਿੰਘ ਬਿੱਟੂ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹ ਮੋਟਰਸਾਈਕਲ ਰੈਲੀ ਕੱਢ ਰਹੇ ਨੇ ਔਰ ਲੁਧਿਆਣੇ ਦੇ ਵਿੱਚ ਲੋਕਾਂ 'ਚ ਬਹੁਤ ਉਤਸ਼ਾਹ ਆ। ਮੈਂ ਸਮਝਦਾ ਕਿ ਦੋ ਘੰਟੇ ਤੋਂ ਲੋਕ ਲੰਬੇ ਲੰਬੇ ਆ ਕਤਾਰਾਂ ਦੇ ਵਿੱਚ ਮੋਟਰਸਾਈਕਲ ਔਰ ਝੰਡੇ ਲਾ ਕੇ ਖੜੇ ਨੇ।
ਬਿੱਟੂ ਜੀ, ਨੌਜਵਾਨ ਤੁਹਾਡੇ ਨਾਲ ਇਸ ਰੈਲੀ ਦੀ ਅਗਵਾਈ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਨੌਜਵਾਨ ਹੀ ਭਵਿੱਖ ਆ। ਜੇ ਨੌਜਵਾਨ ਦੇ ਅੰਦਰ ਜਿਹੜੀ ਆਜ਼ਾਦੀ ਵੇਲੇ ਮਿਸਾਲ ਜੋ ਇੱਕ ਅੰਦਰ ਜਜ਼ਬਾ ਸੀ, ਜੇ ਉਹ ਜਜ਼ਬਾ ਦੁਬਾਰਾ ਜਾਗ ਪਿਆ, ਉਹੀ ਜਗਾ ਰਹੇ ਅੱਜ। ਕੋਈ ਇਹ ਪਿਆਰ ਹੁੰਦਾ, ਚਾਹੇ ਲੁਧਿਆਣੇ ਲੁਧਿਆਣੇ 'ਚ ਤਾਂ ਹੈ ਛੱਬੀ ਜਨਵਰੀ, ਚਾਹੇ ਲੋਕ ਸਭਾ 'ਚ ਨਹੀਂਗਾ, ਪਰ ਇਹ ਪੰਜ ਸੌ ਮੋਟਰਸਾਈਕਲ ਆ ਜਿਹੜਾ ਆਪਣੇ ਸਾਹਨੇਵਾਲ ਹਲਕੇ 'ਚ ਲੈ। ਕਿਉਂ? ਕਿਉਂਕਿ ਛੱਬੀ ਜਨਵਰੀ ਸਭ ਦੀ ਆ, ਸੰਵਿਧਾਨ ਸਭ ਦਾ ਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ, ਮੈਂ ਅਮਨ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਪਚੱਤਰਵੇਂ ਗਣਤੰਤਰ ਦਿਵਸ ਦਾ ਉਤਸ਼ਾਹ ਪੂਰੇ ਦੇਸ਼ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਸੋ ਲੁਧਿਆਣਾ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਔਰ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਦੀ ਯੋਗ ਅਗਵਾਈ ਦੇ ਵਿੱਚ ਤਮਾਮ ਕਾਂਗਰਸੀ ਜਿਹੜੇ ਨੇ ਅੱਜ ਤਿਰੰਗਾ ਮੋਟਰ ਬਾਈਕ ਰੈਲੀ ਜਿਹੜੀ ਹੈ ਉਹ ਕੱਢ ਰਹੇ ਨੇ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਨੌਜਵਾਨਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਸੋ ਬਾਈਕਸ ਦੇ ਉੱਪਰ ਨੌਜਵਾਨ ਜਿਹੜੇ ਇੱਥੇ ਮੌਜੂਦ ਨੇ, ਹੱਥਾਂ ਦੇ ਵਿੱਚ ਤਿਰੰਗੇ ਨੇ ਔਰ ਤਿਰੰਗਾ ਮੋਟਰ ਬਾਈਕ ਜਿਹੜੀ ਅੱਜ ਰੈਲੀ ਕੱਢੀ ਜਾ ਰਹੀ ਹੈ ਮੈਂਬਰ ਪਾਰਲੀਮੈਂਟ Ravneet Bittu ਉਹਨਾਂ ਦੀ ਯੋਗ ਅਗਵਾਈ ਦੇ ਵਿੱਚ, ਤਮਾਮ ਸੀਨੀਅਰ ਕਾਂਗਰਸੀ ਲੀਡਰਸ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ। ਸਾਡੇ ਨਾਲ ਹਲਕਾ ਸਾਹਨੇਵਾਲ ਤੋਂ ਬਾਜਵਾ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਅੱਜ ਗਣਤੰਤਰ ਦਿਵਸ ਤੇ ਜਿੱਥੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਆ, ਅੱਜ ਰਵਨੀਤ ਸਿੰਘ ਬਿੱਟੂ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹ ਮੋਟਰਸਾਈਕਲ ਰੈਲੀ ਕੱਢ ਰਹੇ ਨੇ ਔਰ ਲੁਧਿਆਣੇ ਦੇ ਵਿੱਚ ਲੋਕਾਂ 'ਚ ਬਹੁਤ ਉਤਸ਼ਾਹ ਆ। ਮੈਂ ਸਮਝਦਾ ਕਿ ਦੋ ਘੰਟੇ ਤੋਂ ਲੋਕ ਲੰਬੇ ਲੰਬੇ ਆ ਕਤਾਰਾਂ ਦੇ ਵਿੱਚ ਮੋਟਰਸਾਈਕਲ ਔਰ ਝੰਡੇ ਲਾ ਕੇ ਖੜੇ ਨੇ।
ਖਾਸ ਕਰਕੇ ਨੌਜਵਾਨਾਂ 'ਚ ਬਹੁਤ ਉਤਸ਼ਾਹ ਵੇਖਣ ਨੂੰ ਮਿਲ ਰਿਹਾ।
ਵੱਧ ਤੋਂ ਵੱਧ ਮੋਟਰਸਾਈਕਲਾਂ ਤੇ ਨੌਜਵਾਨ ਹੀ ਨੇ ਅੱਜ ਝੰਡੇ ਲਾ ਕੇ, ਤਿਰੰਗੇ ਝੰਡੇ, ਦੇਸ਼ ਦੇ ਝੰਡੇ, ਕਾਂਗਰਸ ਪਾਰਟੀ ਦੇ ਝੰਡੇ ਲੈ ਕੇ ਅੱਜ ਲੋਕ ਚੱਲ ਰਹੇ ਨੇ।
ਸੋ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਚਾਹੇ ਮੋਟਰਸਾਈਕਲ ਹੋਣ ਜਾਂ ਦੁਪਹੀਆ ਵਾਹਨ ਬਾਕੀ ਹੋਣ, ਔਰ ਇਹ ਜਿਹੜੀ ਰੈਲੀ ਹੈ ਅਗਵਾਈ ਕੀਤੀ ਜਾ ਰਹੀ ਹੈ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਹੋਰਾਂ ਵੱਲੋਂ। ਯੂਥ ਨੂੰ ਨਾਲ ਲੈ ਕੇ ਇਹ ਜਿਹੜੀ ਇਹ ਰੈਲੀ ਹੈ ਉਸ ਦੀ ਅਗਵਾਈ ਕੀਤੀ ਜਾ ਰਹੀ ਹੈ। ਵੇਖ ਸਕਦੇ ਹੋ ਰਵਨੀਤ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਜਿੱਥੇ ਮੋਟਰ ਬਾਈਕ ਦੇ ਉੱਪਰ ਸਵਾਰ ਨੇ, ਉਹਨਾਂ ਦੇ ਨਾਲ ਸੰਜੇ ਤਲਵਾੜ ਜੀ ਲੁਧਿਆਣਾ ਸ਼ਹਿਰੀ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਮੌਜੂਦ ਨੇ। ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਸੋ ਬਿੱਟੂ ਜੀ, ਅੱਜ ਨੌਜਵਾਨਾਂ ਨੂੰ ਨਾਲ ਲੈ ਕੇ ਮੋਟਰ ਬਾਈਕ ਰੈਲੀ, ਕੀ ਕਹਿਣਾ ਚਾਹੋਗੇ?
ਛੱਬੀ ਜਨਵਰੀ ਦਾ ਦਿਨ ਆ, ਇੱਕ ਸੌ ਚਾਲੀ ਕਰੋੜ ਲੋਕਾਂ ਦਾ, ਇਹ ਕਿਸੇ ਮਜ਼ਹਬ ਦਾ ਨਹੀਂ, ਧਰਮ ਦਾ ਨਹੀਂ। ਇੱਧਰ ਬੈਠੋ, ਇੱਧਰ ਬੈਠੋ।
ਸੋ ਨੌਜਵਾਨਾਂ ਦੇ ਵਿੱਚ ਖਾਸ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਰਵਨੀਤ ਬਿੱਟੂ ਜਿੱਥੇ ਆਪਣੇ ਕਾਂਗਰਸ ਦੇ ਸਮਰਥਕਾਂ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ, ਬਿੱਟੂ ਜੀ, ਨੌਜਵਾਨ ਤੁਹਾਡੇ ਨਾਲ ਇਸ ਰੈਲੀ ਦੀ ਅਗਵਾਈ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਨੌਜਵਾਨ ਹੀ ਭਵਿੱਖ ਆ। ਜੇ ਨੌਜਵਾਨ ਦੇ ਅੰਦਰ ਜਿਹੜੀ ਆਜ਼ਾਦੀ ਵੇਲੇ ਮਿਸਾਲ ਜੋ ਇੱਕ ਅੰਦਰ ਜਜ਼ਬਾ ਸੀ, ਜੇ ਉਹ ਜਜ਼ਬਾ ਦੁਬਾਰਾ ਜਾਗ ਪਿਆ, ਉਹੀ ਜਗਾ ਰਹੇ ਹਾਂ ਅੱਜ। ਮੈਂ ਸਭ ਤੋਂ ਪਹਿਲਾਂ ਸ਼ੁਰੂ ਹੋਈ ਸਾਡੀ ਸੰਜੇ ਤਲਵਾਰ ਜੀ ਈਸਟ ਹਲਕੇ 'ਚ, ਤੇ ਨਾਲ ਸਾਡੇ ਮੈਂ ਬਹੁਤ ਹੀ ਸਾਹਨੇਵਾਲ ਹਲਕੇ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵਿਕਰਮ ਜੀ, ਇਹਨਾਂ ਨੇ ਇੱਕੋ ਹੀ ਪਿਆਰ ਹੁੰਦਾ, ਚਾਹੇ ਲੁਧਿਆਣੇ ਲੁਧਿਆਣੇ 'ਚ ਤਾਂ ਹੈ ਛੱਬੀ ਜਨਵਰੀ, ਚਾਹੇ ਲੋਕ ਸਭਾ 'ਚ ਨਹੀਂਗਾ, ਪਰ ਇਹ ਪੰਜ ਸੌ ਮੋਟਰਸਾਈਕਲ ਆ ਜਿਹੜਾ ਆਪਣੇ ਸਾਹਨੇਵਾਲ ਹਲਕੇ 'ਚ ਲੈ। ਕਿਉਂ? ਕਿਉਂਕਿ ਛੱਬੀ ਜਨਵਰੀ ਸਭ ਦੀ ਆ, ਸੰਵਿਧਾਨ ਸਭ ਦਾ ਏ। ਤੇ ਉਹ Tiranga ਜਿਹੜਾ ਉੱਨੀ ਸੌ ਤੀਹ 'ਚ ਕਾਂਗਰਸ ਪਾਰਟੀ ਨੇ ਘਰ ਘਰ ਲਾਉਣ ਦੀ ਗੱਲ ਕੀਤੀ ਸੀ, ਸ਼ੁਰੂਆਤ ਕੀਤੀ ਸੀ, ਉਹ ਦੁਬਾਰਾ ਅੱਜ ਅਸੀਂ ਉਹੀ ਜੋਤ ਦਵਾਵਾਂਗੇ ਤੇ ਨੌਜਵਾਨਾਂ ਨੂੰ ਕਵਾਂਗੇ ਇਹ ਝੰਡਾ ਜਿਹੜਾ ਘਰ ਘਰ ਤੇ ਲੱਗਣਾ ਚਾਹੀਦਾ।
ਅੱਜ ਇਹ ਕਹਿ ਸਕਦੇ ਹਾਂ ਕਿ ਲੁਧਿਆਣੇ ਦੀਆਂ ਸੜਕਾਂ ਤੇ ਜਿੰਨੇ ਵੀ ਲੋਕ ਨੇ ਤਿਰੰਗੇ ਦੇ ਰੰਗ ਦੇ ਵਿੱਚ ਰੰਗੇ ਜਾਣਗੇ।
ਤਿਰੰਗੇ ਬਿਲਕੁਲ ਕਈ ਕਈ ਸਟੇਡੀਅਮਾਂ 'ਚ ਮਨਾਏ ਜਾ ਰਹੇ ਆ ਤਿਰੰਗੇ, ਸਰਕਾਰ ਉੱਥੇ ਮਨਾ ਰਹੀ ਆ ਤੇ ਅਸਲੀ ਅਸੀਂ ਲੋਕਾਂ ਦੇ ਨਾਲ ਮਨਾ ਰਹੇ ਆ। ਇੰਨਾ ਹੀ
ਤੁਹਾਡੇ ਵੱਲੋਂ ਖਾਸ ਸੁਨੇਹਾ ਲੁਧਿਆਣਾ ਸ਼ਹਿਰ ਵਾਸੀਆਂ ਨੂੰ?
ਬਸ, ਇਸ ਤਿਰੰਗੇ ਨੂੰ ਉੱਚਾ ਰੱਖੋ। ਜੇ ਜੇ Tiranga ਆਪਸੀ ਭਾਈਚਾਰਾ ਸਭ ਤੋਂ ਵੱਡਾ ਹੈ, ਆਪਸੀ ਭਾਈਚਾਰਾ, ਤੇ ਜੇ ਇਹ Tiranga ਉੱਚਾ ਹੈ, ਆਪਾਂ ਆਪ ਉੱਚੇ ਆ। ਚਲੋ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਸਾਡੇ ਨਾਲ ਮੌਜੂਦ ਸਨ ਔਰ ਉਹਨਾਂ ਦੇ ਨਾਲ ਸੰਜੇ ਤਲਵਾੜ ਮੋਟਰ ਬਾਈਕ ਦੇ ਉੱਪਰ ਮੌਜੂਦ ਨੇ। ਸੋ ਇੱਕ ਅਲੱਗ ਨਜ਼ਾਰਾ ਲੁਧਿਆਣੇ ਦੇ ਵਿੱਚ ਸਮਰਾਲਾ ਚੌਂਕ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਸੋ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ Tiranga ਮੋਟਰ ਬਾਈਕ ਰੈਲੀ ਦਾ ਆਯੋਜਨ ਜਿਹੜਾ ਕੀਤਾ ਗਿਆ। ਤਮਾਮ ਕਾਂਗਰਸੀ ਵਰਕਰ, ਮੈਂਬਰ, ਕਾਂਗਰਸੀ ਲੀਡਰ ਵੇਖ ਸਕਦੇ ਹੋ ਸੜਕਾਂ ਦੇ ਉੱਪਰ ਨੇ। ਹਲਕਾ ਸੈਂਟਰਲ ਦੇ ਵਿੱਚ ਮੌਜੂਦ ਆ। ਸਾਡੇ ਨਾਲ ਸੁਰਿੰਦਰ ਡਾਬਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਅੱਜ ਦੀ ਇਸ Tiranga ਮੋਟਰ ਬਾਈਕ ਰੈਲੀ ਨੂੰ ਲੈ ਕੇ। ਸੋ ਸੁਰਿੰਦਰ ਡਾਬਰ ਸਾਡੇ ਨਾਲ ਮੌਜੂਦ ਨੇ। ਡਾਬਰ ਸਾਹਿਬ, ਕਿਵੇਂ ਵੇਖਦੇ ਹੋ ਅੱਜ ਜਿਹੜੀ ਇਹ ਰੈਲੀ ਹੋਣ ਜਾ ਰਹੀ ਹੈ?
ਦੇਖੋ, ਅੱਜ ਗਣਤੰਤਰਤਾ ਦਿਵਸ ਦਾ, ਛੱਬੀ ਜਨਵਰੀ ਨੂੰ ਸਾਰੇ ਦੇਸ਼ ਦੇ ਵਿੱਚ ਅੱਜ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਔਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ, ਬੜਾ ਜੋਸ਼ ਹੈ। ਅੱਜ ਦੇ ਦਿਨ ਹੀ ਸਾਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਸੀ। ਅੱਜ ਸਾਡੇ ਮੈਂਬਰ ਪਾਰਲੀਮੈਂਟ Ravneet Singh Bittu ਜੀ ਇੱਕ ਬੜੇ ਵੱਡੇ ਕਾਫਲੇ ਦੇ ਨਾਲ ਲੁਧਿਆਣੇ ਦਾ ਇੱਕ ਅੱਜ ਵਰਕਰਾਂ ਨੂੰ ਉਤਸ਼ਾਹਿਤ ਕਰ ਰਹੇ ਨੇ, ਉਹਨਾਂ 'ਚ ਜੋਸ਼ ਭਰ ਰਹੇ ਨੇ। ਤੁਸੀਂ ਦੇਖਿਆ ਹੋਣਾ ਕਿ ਅੱਜ ਕਿੰਨੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸੜਕਾਂ ਤੇ ਖੜ੍ਹੇ ਨੇ ਉਹਦੇ welcome ਦੇ ਵਾਸਤੇ। ਮੈਨੂੰ ਯਾਦ ਹੈ ਪਿਛਲੀ ਵਾਰ ਵੀ ਜਦੋਂ ਬਿੱਟੂ ਜੀ ਟਿਕਟ ਲੈ ਕੇ ਆਏ ਸੀ ਤੇ ਉਸ ਵੇਲੇ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਸੜਕਾਂ ਤੇ ਆ ਗਏ ਸੀ। ਲੋਕਾਂ 'ਚ ਬੜਾ ਉਤਸ਼ਾਹ ਹੈ, ਬੜਾ ਜੋਸ਼ ਹੈ। ਅੱਜ ਦਾ ਇੱਕ ਸੀਨ, ਅੱਜ ਦਾ ਇੱਕ ਨਜ਼ਾਰਾ ਦੇਖਣ ਵਾਲਾ ਸੜਕਾਂ ਤੇ।
ਸੈਂਟਰਲ ਕਨਸਟੀਚੁਐਂਸੀ ਦੀ ਗੱਲ ਕੀਤੀ ਜਾਵੇ, ਹਮੇਸ਼ਾ ਵੋਟਰਾਂ ਨੇ ਤੁਹਾਨੂੰ ਸਪੋਰਟ ਕੀਤਾ ਔਰ ਤੁਸੀਂ ਵੀ ਆਪਣੇ ਵੋਟਰਾਂ ਦੇ ਨਾਲ ਅੱਜ ਇਸ ਰੈਲੀ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਹੋ। ਕਿਵੇਂ ਵੇਖਦੇ ਹੋ ਕਿ ਯੂਥ ਜਿਹੜਾ ਅਗਵਾਈ ਕਰ ਰਿਹਾ ਇੱਕ ਵਾਰ ਫਿਰ ਦੇਸ਼ ਦੀ?
ਦੇਖੋ, ਯੂਥ ਵਾਕਈ ਅਗਵਾਈ ਕਰ ਰਿਹਾ। ਰਵਨੀਤ ਸਿੰਘ ਬਿੱਟੂ ਜੀ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਦੇ ਪੋਤੇ ਨੇ, ਜਿਨ੍ਹਾਂ ਨੇ ਆਪਣੇ ਪੰਜਾਬ ਦੇ ਲਈ ਬੜੀ ਵੱਡੀ ਕੁਰਬਾਨੀ, ਬੜੀ ਵੱਡੀ ਸ਼ਹਾਦਤ ਦਿੱਤੀ ਹੈ।
ਜੀ
ਸੋ ਉਹਨਾਂ ਦੇ ਅੱਜ ਉਹ ਅਸੀਂ ਅੱਜ ਆਰਾਮ ਨਾਲ ਘੁੰਮ ਰਹੇ ਹਾਂ, ਉਹਨਾਂ ਦੀ ਦਿੱਤੀ ਹੋਈ ਦੇਣ ਹੈ, ਸੁੱਖ ਦਾ ਸਾਹ ਲੈ ਰਹੇ ਹਾਂ ਅੱਜ। ਸੋ ਮੈਂ ਸਮਝਦਾ ਕਿ ਨਵਾਂ ਜੋਸ਼, ਇੱਕ ਉਤਸ਼ਾਹ, ਯੂਥ ਦੇ ਵਿੱਚ ਬੜਾ ਉਤਸ਼ਾਹ ਹੈ। ਯੂਥ ਨੂੰ ਯੂਥ ਬੜਾ ਅਟਰੈਕਟਿਵ ਹੋ ਰਿਹਾ, ਬੜਾ ਪਸੰਦ ਕਰ ਰਿਹਾ ਔਰ ਲੋਕ ਅੱਜ ਬੜੇ ਹੁਮ ਹੁਮਾ ਕੇ ਆਏ ਨੇ, ਅਸੀਂ ਬੜੇ ਖੁਸ਼ ਹਾਂ।
ਜੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਸੁਰਿੰਦਰ ਡਾਬਰ, ਜਿਨ੍ਹਾਂ ਨੇ ਦੱਸਿਆ ਕਿ ਯੂਥ ਯੂਥ ਨੂੰ ਵੇਖ ਕੇ ਅਟਰੈਕਟ ਹੋ ਰਿਹਾ ਹੈ ਔਰ ਰਵਨੀਤ ਸਿੰਘ ਬਿੱਟੂ ਦੇ ਨਾਲ ਲੁਧਿਆਣੇ ਦਾ ਯੂਥ ਇਸ ਰੈਲੀ ਦੀ ਅਗਵਾਈ ਕਰ ਰਿਹਾ ਹੈ। ਤਿਰੰਗਾ ਮੋਟਰਬਾਈਕ ਰੈਲੀ, ਜਿਸ ਨੂੰ ਲੈ ਕੇ ਤਮਾਮ ਨੌਜਵਾਨ ਰਵਨੀਤ ਸਿੰਘ ਬਿੱਟੂ ਦੇ ਨਾਲ ਇਸ ਰੈਲੀ ਦੇ ਵਿੱਚ। ਸੋ ਵੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਦਾ ਇਕੱਠ ਜਿਹੜਾ ਇਸ ਰੈਲੀ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਸ਼ਹਿਰ ਦੇ ਉਹ ਇਲਾਕੇ ਨੇ ਜਿੱਥੇ ਹਮੇਸ਼ਾ ਭੀੜ ਵੇਖੀ ਜਾਂਦੀ ਹੈ, ਭੀੜ ਭਾੜ ਵਾਲੇ ਇਲਾਕੇ ਨੇ, ਪਰ ਫੇਰ ਵੀ ਬੜੀ ਸਮੂਥਲੀ ਜਿੱਥੇ ਇਸ ਰੈਲੀ ਨੂੰ ਜਗ੍ਹਾ ਮਿਲ ਰਹੀ ਹੈ ਔਰ ਲੋਕ ਜਿਹੜੇ ਨੇ ਇੱਥੋਂ ਆਸਾਨੀ ਦੇ ਨਾਲ ਗੁਜ਼ਰ ਰਹੇ ਨੇ। ਔਰ ਲੋਕਾਂ ਦਾ ਪਿਆਰ ਇੱਕ ਵਾਰ ਫਿਰ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਦੇ ਲਈ ਵੇਖਣ ਨੂੰ ਮਿਲ ਰਿਹਾ। ਚਾਹੇ ਉਹ ਪਹਿਲਾਂ ਗੱਲ ਕੀਤੀ ਜਾਵੇ ਸੰਜੇ ਤਲਵਾੜ ਉਹਨਾਂ ਦੇ ਹਲਕੇ ਦੇ ਵਿੱਚ, ਹੁਣ ਹੁਣ ਸੁਰਿੰਦਰ ਡਾਬਰ ਦੇ ਹਲਕਾ ਸੈਂਟਰਲ ਦੇ ਵਿੱਚ ਇਹ ਰੈਲੀ ਜਦੋਂ ਪਹੁੰਚੀ ਹੈ ਤਾਂ ਇੱਕ ਤੋਂ ਬਾਅਦ ਇੱਕ ਨੌਜਵਾਨ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਨਿੱਤਰਦਾ ਹੋਇਆ ਵੇਖਿਆ ਜਾ ਰਿਹਾ। ਸੋ ਯੂਥ ਦੇ ਵਿੱਚ ਕਾਫੀ ਉਤਸ਼ਾਹ ਹੈ। ਤਮਾਮ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਇਸ ਰੈਲੀ ਦਾ ਹਿੱਸਾ ਬਣ ਰਹੀ ਹੈ। ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਇਹ ਤਿਰੰਗਾ ਮੋਟਰਬਾਈਕ ਰੈਲੀ ਜਿਹੜੀ ਅੱਜ ਲੁਧਿਆਣਾ ਦੇ ਵਿੱਚ ਕੱਢੀ ਜਾ ਰਹੀ ਹੈ ਔਰ ਜਿੰਨੀਆਂ ਵੀ ਕਨਸਟੀਚੁਐਂਸੀਜ਼ ਨੇ, ਜਿੰਨੇ ਵੀ ਹਲਕੇ ਨੇ, ਉਹਨਾਂ ਦੇ ਵਿੱਚੋਂ ਗੁਜ਼ਰਦੀ ਹੋਈ ਹੈ ਲੁਧਿਆਣਾ ਦੇ ਵਿੱਚ ਦਾਣਾ ਮੰਡੀ ਜਾ ਕੇ ਸਮਾਪਤ ਹੋਏਗੀ। ਔਰ ਇੱਕ ਵੱਖਰੀ ਮਿਸਾਲ ਜਿਹੜੀ ਕਾਇਮ ਕੀਤੀ ਜਾ ਰਹੀ ਹੈ ਲੁਧਿਆਣਾ ਕਾਂਗਰਸ ਵੱਲੋਂ ਔਰ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਹੋਰਾਂ ਵੱਲੋਂ। ਸੋ ਪਚੱਤਰਵੇਂ ਗਣਤੰਤਰਤਾ ਦਿਵਸ ਤੇ ਇਹ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਔਰ ਦੇਸ਼ ਦੇ ਯੂਥ ਨੂੰ, ਲੁਧਿਆਣੇ ਦੇ ਯੂਥ ਨੂੰ ਯੂਥ ਦੇ ਨਾਲ ਜੁੜਨ ਦਾ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.